Bhai amreek singh ajnala ਵੱਲੋਂ ਕੀਤੀ Bhai amritpal singh ਦੇ ਉੱਪਰ ਟਿੱਪਣੀ, ਬਿਆਨਬਾਜ਼ੀ। ਆਓ ਵੀਡੀਓ ਪੂਰੀ ਦੇਖਦੇ ਹਾਂ। ਤੁਸੀਂ ਇਸ ਬਾਰੇ ਕੀ ਵਿਚਾਰ ਰੱਖਦੇ ਆ, ਆਪਣੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੇ। ਤੇ ਆਜੋ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਸੰਪਰਦਾ ਦੀ ਅਸੂਲ, ਮਰਜ਼ਾਦਾ, ਸਿਧਾਂਤ ਹੁੰਦਾ। ਗੁਰਮੁਖੋ, ਇਹ ਚਾਰ ਪੰਜ ਬੀਤ ਗਏ। ਅੱਜ ਤੋਂ ਦੋ ਸਾਲ ਪਹਿਲਾਂ ਲੋਕਾਂ ਨੇ ਇੱਕ ਨਵਾਂ ਭਿੰਡਰਾਂ ਵਾਲਾ ਹੋਰ ਲੱਭ ਲਿਆ। ਉਹ ਕਿਹੜਾ? ਅੰਮ੍ਰਿਤਪਾਲ। ਇਹਨੂੰ ਵੀ ਭਿੰਡਰਾਂ ਵਾਲੇ ਦਾ ਖਿਤਾਬ ਲੋਕਾਂ ਨੇ ਦੇ ਦਿੱਤਾ। ਦੋ ਮਹੀਨੇ ਪਹਿਲਾਂ ਉਹ ਸਿਰ ਵੀ ਮੁੰਨਦਾ ਤੇ ਦਾੜ੍ਹੀ ਵੀ ਮੁੰਨਦਾ, ਦੁਬਈ ਵਿੱਚ ਟਰਾਲੇ ਚਲਾਉਂਦਾ। ਗੁਰਮੁਖੋ, ਕਦੇ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੇ ਪਿੰਡ ਜਾਇਓ। ਪਿੰਡ ਜਾ ਕੇ ਬਚਪਨ ਤੋਂ ਲੈ ਕਰਕੇ ਜਥੇ ਵਿੱਚ ਆਉਣ ਤੱਕ ਦਾ ਜੀਵਨ, ਦਸਤਾਰਬੰਦੀ ਹੋਣ ਤੱਕ ਦਾ ਜੀਵਨ ਉਹਨਾਂ ਦੇ ਪਰਿਵਾਰ ਕੋਲੋਂ ਪੁੱਛਿਓ, ਪਿੰਡ ਵਾਲੇ ਲੋਕਾਂ ਕੋਲੋਂ ਪੁੱਛਿਓ ਕਿ ਉਹਨਾਂ ਦੀ ਬੰਦਗੀ ਕਿੰਨੀ ਸੀ, ਉਹ ਸੌਂਦੇ ਕਿੰਨਾ ਸਨ, ਭੋਜਨ ਪ੍ਰਸ਼ਾਦਾ ਕਿੰਨਾ ਛਕਦੇ ਸਨ, ਗੁਰਬਾਣੀ ਕਿੰਨੀ ਪੜ੍ਹਦੇ ਸਨ। ਹੈਰਾਨੀ ਵਾਲੀ ਗੱਲ ਇਹ ਹੈ, ਦੋ ਮਹੀਨੇ ਪਹਿਲਾਂ ਦਾੜ੍ਹੀ ਵੀ ਮੁਨਾਉਂਦਾ, ਸਿਰ ਵੀ ਮੁਨਾਉਂਦਾ, ਏਜੰਸੀਆਂ ਦੇ ਕਹਿਣ ਤੇ ਇਹ ਗੁਰਮੁਖੋ ਖਾਲੀ ਥਾਂ ਭਰਨ ਵਾਸਤੇ ਅੰਮ੍ਰਿਤਪਾਲ ਪੰਜਾਬ ਦੀ ਧਰਤੀ ਤੇ ਤੇ ਆਉਂਦਾ ਕਿੱਥੇ? ਰੋਡੇ ਪਿੰਡ ਵਿੱਚ। ਰੋਡੇ ਪਿੰਡ ਵਿੱਚ ਆਉਂਦਾ ਤੇ ਦਸਤਾਰਬੰਦੀ ਕੌਣ ਕਰਦਾ? ਜਸਵੀਰ ਸਿੰਘ ਰੋਡਾ ਜੀ ਦੇ ਕੋਲੇ ਕੋਈ ਅਧਿਕਾਰ ਨਹੀਂ ਕਿ ਕਿਸੇ ਸੰਪਰਦਾ ਦੀ ਦਸਤਾਰਬੰਦੀ ਜਸਵੀਰ ਸਿੰਘ ਰੋਡਾ ਕਰ ਦੇਵੇ। ਗੁਰਮੁਖੋ, ਸੰਤ ਜਰਨੈਲ ਸਿੰਘ ਬਣਨ ਨੂੰ ਹਰ ਇੱਕ ਦਾ ਜੀ ਕਰਦਾ ਕਿ ਮੈਂ ਸੰਤਾਂ ਦੀ ਰੀਸ ਕਰਾਂ, ਪਰ ਗੁਰਮੁਖੋ, ਅਕਸਰ ਮੈਂ ਇਹ ਕਹਿਣਾ ਹੁੰਦਾ ਕਿ ਸੰਪਰਦਾ ਦਾ ਮੁਖੀ ਉਹ ਬਣ ਸਕਦਾ ਜਿਹਦੀਆਂ ਲੱਤਾਂ ਸਰਬਲੋਹੇ ਦੀਆਂ ਹੋਣ, ਦਿਲ ਸਟੀਲ ਵਰਗਾ ਹੋਵੇ, ਗੋਲੀਆਂ ਚਲਾ ਲੀਆਂ, ਗਰੀਬਾਂ ਨੂੰ ਕੁੱਟ ਲਿਆ, ਡਰਾ ਲਿਆ, ਧਮਕਾ ਲਿਆ, ਪਰ ਜਦੋਂ ਪੁਲਿਸ ਮਗਰ ਲੱਗੀ, ਅੱਗੇ ਅੱਗੇ ਅੰਮ੍ਰਿਤਪਾਲ ਤੇ ਪਿੱਛੇ ਪਿੱਛੇ ਉਹਦੇ ਪੁਲਿਸ ਲੱਗੀ। ਕਦੇ ਸੰਤ ਜਰਨੈਲ ਸਿੰਘ ਨੂੰ ਐਵੇਂ ਭੱਜਦਿਆਂ ਕਿਸੇ ਨੇ ਵੇਖਿਆ? ਗੁਰਮੁਖੋ, ਸਿੱਖ ਕਦੇ ਭੱਜਦਾ ਨਹੀਂ। ਜਿਹਦਾ ਨਾਮ ਸਿੱਖ ਆ, ਉਹ ਡਰਦਾ ਨਹੀਂ।